ਆ ਜਿਹੜਾ ਹੁਣ ਅੱਜ ਸੈਮੀਨਾਰ ਹੈ, ਸੈਮੀਨਾਰ 'ਚ ਡਿਸਕਸ ਹੋਣਾ ਚਾਹੀਦਾ। ਕ੍ਰੌਪ ਡਾਈਵਰਸਿਫਿਕੇਸ਼ਨ ਸਿਰਫ ਅਖਬਾਰਾਂ ਦਾ ਇੱਕ ਹੈਡਲਾਈਨ ਰਹਿ ਗਈ। ਫਸਲ ਬਦਲ ਲੈਂਦੇ ਆ। ਸਾਡੀ ਸਾਡੇ ਤੱਕ ਧਰਤੀ ਇਹਨਾਂ ਦੀ, ਮੱਕੀ ਬੀਜ ਲਓ, ਜੋ ਮਰਜ਼ੀ ਬੀਜ ਲਓ, ਇੱਥੇ ਬਾਜਰਾ ਬੀਜ ਲਓ। ਮੈਨੂੰ ਕੋਈ ਆਏ ਮੇਰੇ ਕੋਲ ਪੁੱਛਣ, ਕੋਈ ਸੀਗੇ ਯੂਨੀਅਨਾਂ ਵਾਲੇ, ਮੈਂ ਕਿਹਾ ਜੀ ਧਰਤੀ ਦਾ ਪਾਣੀ ਖਤਮ ਹੋ ਚੱਲਿਆ, ਛੇ ਛੇ ਸੌ ਫੁੱਟ ਤੇ ਵਾਟਰ ਲੈਵਲ ਚਲਾ ਗਿਆ, ਬਦਲ ਲਈਏ, ਝੋਨਾ ਨਾ ਬੀਜੀਏ ਜਾਂ ਘੱਟ ਡਿਊਰੇਸ਼ਨ ਵਾਲਾ ਬੀਜੀਏ। ਹੱਸ ਪਏ ਮੇਰੇ ਤੇ, ਕਹਿੰਦੇ ਮਾਨ ਸਾਹਿਬ ਹਰੇਕ ਕਹਿੰਦਾ ਵੀ ਪਾਣੀ ਖਤਮ ਹੋ ਰਿਹਾ, ਫਸਲ ਬਦਲ ਲਓ, ਝੋਨਾ ਨਾ ਬੀਜੋ। ਮੈਨੂੰ ਕਹਿੰਦੇ ਫਿਰ ਕੀ ਬੀਜਿਆ ਕਰੀਏ? ਮੈਂ ਕਿਹਾ ਜੀ ਜਾਇਜ਼ ਜਵਾਬ ਫਿਰ ਮੈਂ ਦੇਵਾਂਗਾ, ਹੈ ਜਾਂ ਤੁਹਾਨੂੰ ਜਵਾਬ ਵੀ ਨਹੀਂ ਮਿਲਿਆ ਹੋਣਾ ਕਿਤੇ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਉਹ ਫਸਲਾਂ ਬੀਜਣੀਆਂ ਸ਼ੁਰੂ ਕਰ ਲਈਏ ਜਿਹੜੀਆਂ ਪਾਣੀ ਖਤਮ ਹੋਣ ਤੋਂ ਬਾਅਦ ਬੀਜਿਆ ਕਰਾਂਗੇ। ਉਦੋਂ ਵੀ ਤਾਂ ਕੁਝ ਬੀਜੇ ਹੀ ਕਰੋਗੇ, ਛਿੱਟੇ ਹੀ ਦੇਵੋਗੇ ਬਾਜਰੇ ਦਾ, ਮੱਕੀ ਬੀਜੋਗੇ, ਮੂੰਗਫਲੀ ਬੀਜੋਗੇ, ਸਰੋਂ ਬੀਜੋਗੇ। ਹੁਣ ਸ਼ੁਰੂ ਕਰ ਲੈਂਦੇ ਆ ਕਿ ਪਾਣੀ ਬਚੇ। ਸੋ ਸਾਨੂੰ ਆਪਣਾ ਕਲਾਈਮੇਟ ਬਚਾਉਣਾ ਪਊਗਾ, ਪੂਰੀ ਦੁਨੀਆ ਦੀ ਪ੍ਰੋਬਲਮ ਹੈ। ਸੋ ਇਹ ਤੇ ਆਪਾਂ ਨੂੰ ਸਮਾਜਿਕ ਲਹਿਰ ਬਣਾਉਣੀ ਪਊ, ਸੋਸ਼ਲ ਇੱਕ ਅੰਦੋਲਨ ਟਾਈਪ ਆਪਾਂ ਨੂੰ ਕਰਨਾ ਪਊਗਾ, ਨਹੀਂ ਤਾਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਪੰਜਾਬ ਪੰਜ ਪਾਣੀ ਪੰਜ ਆਬ ਆਉਣ ਵਾਲੇ ਦਿਨਾਂ 'ਚ ਇਕੱਲਾ ਨਾਂ ਹੀ ਰਹਿ ਜਾਣਾ। ਪਾਣੀ ਕਿੱਥੋਂ ਲੱਭੋਗੇ? ਕਦੋਂ ਬੀਜਣੀ ਹੈ, ਕਿਹੜਾ ਇਹਦਾ ਬੀਜ ਹੈ, ਕਿੱਥੋਂ ਮਿਲਦਾ ਹੈ, ਕਿਹੜੀ ਸਪਰੇ, ਕਿਹੜੀ ਸੁੰਡੀ ਲੱਗ ਗਈ, ਕਿਹੜੀ ਸਪਰੇ ਕਰਨੀ। ਨਹੀਂ ਤਾਂ ਪਹਿਲਾਂ ਦੱਸਦੇ ਨਹੀਂ ਸੀ ਕੋਈ। ਮੇਰੀ ਫਸਲ ਨੂੰ ਸੁੰਡੀ ਲੱਗ ਗਈ, ਮੈਨੂੰ ਕੋਈ ਨਹੀਂ ਦੱਸਦਾ ਸੀ ਕਿ ਕੌਣ ਕਿਹੜੀ ਸਪਰੇ ਕਰਨੀ। ਮੈਂ ਕਿਵੇਂ ਕਰਦਾ ਸੀ? ਮੈਂ ਗੁਆਂਢੀ ਨੂੰ ਪੁੱਛਦਾ ਸੀ, ਭੋਲੇ ਯਾਰ ਪੀਲੇ ਜੇ ਖੰਭਾਂ ਵਾਲੀ ਸੁੰਡੀ ਲੱਗ ਗਈ, ਪੱਤੇ ਖਾਈ ਜਾਂਦੀ ਹੈ। ਉਹ ਕਹਿੰਦਾ ਹਾਂ ਯਾਰ ਸਾਡੇ ਵੀ ਲੱਗ ਗਈ, ਤੇ ਕੱਲ ਤੂੰ ਸਪਰੇਅ ਕਰੀ ਜਾਂਦਾ ਸੀ ਭੋਲੇ, ਕਿਹੜੀ ਆ ਉਹ? ਗਾਂ ਭੋਲੇ ਨੂੰ ਵੀ ਨਹੀਂ ਪਤਾ। ਉਹ ਕਹਿੰਦਾ ਪਤਾ ਨਹੀਂ ਹਰੇ ਜਿਹੇ ਢੱਕਣ ਵਾਲੀ ਹੈ, ਚੱਕ ਦੋ ਸਾਰਾ ਪਿੰਡ ਹਰੇ ਜਿਹੇ ਢੱਕਣ ਵਾਲੀ ਹੈ। ਕੋਈ ਪਤਾ ਨਹੀਂ ਹਰੇ ਜਿਹੇ ਢੱਕਣ ਵਾਲੀ ਸਹੀ ਹੈ ਨਹੀਂ ਸਹੀ। ਦੁਕਾਨਦਾਰ ਨੂੰ ਜਿਹੜੀ ਵੇਚ ਕੇ ਜ਼ਿਆਦਾ ਫਾਇਦਾ ਹੁੰਦਾ ਵੇਚੀ ਜਾਂਦੇ। ਕਿੰਨੀ ਕਰਨੀ ਹੈ, ਦੁਕਾਨਦਾਰ ਕਹਿੰਦਾ ਮੈਂ ਵੱਧ ਵੇਚਣੀ ਆ, ਉਹ ਵੀਹ ਐਮ ਐਲ ਨੂੰ ਚਾਲੀ ਐਮ ਐਲ ਕਹਿੰਦਾ। ਅੱਗੇ ਕਿਸਾਨ ਕਹਿੰਦਾ ਚੱਲ ਚਾਲੀ ਕਹਿ ਤੂੰ ਪੰਜਾਹ ਪਾ। ਉਹ ਜਿਹੜਾ ਜਿਹਨੇ ਕਰਨੀ ਹੁੰਦੀ ਆ ਉਹ ਕਹਿੰਦਾ ਜੀ ਬਾਰ-ਬਾਰ ਪੰਗਾ, ਹੁਣ ਢੋਲੀ ਤਾਂ ਚੱਕੀ ਆ, ਸੱਠ ਹੀ ਪਾ ਲੈਂਦੇ ਆ। ਮਤਲਬ ਕੋਈ ਮਿਕਦਾਰ ਨਹੀਂ, ਕੋਈ ਕੁਛ ਨਹੀਂ। ਸੋ ਇਹ ਤਾਂ ਬਹੁਤ ਖੁਸ਼ਕਿਸਮਤ ਆ ਕਿ ਵੀਸੀ ਸਾਹਿਬ ਟਿਸ਼ੂ ਕਲਚਰ ਦੇ ਸਪੈਸ਼ਲਿਸਟ ਨੇ, ਦੁਨੀਆ ਦੇ ਮੰਨੇ ਪਰਮੰਨੇ ਸਾਇੰਟਿਸਟ ਨੇ। ਅਸੀਂ ਇੱਥੇ ਬਾਹਰਲੇ ਦੇਸ਼ਾਂ ਚੋਂ ਐਕਸਪਰਟ ਆਏ ਨੇ, ਤਾਂ ਉਹ ਦੇਖ ਲੈਣਗੇ ਸਾਡੇ ਲੋਕਾਂ ਦੀ ਮਿਹਨਤ ਨੂੰ, ਸਾਡੇ ਮਿੱਟੀ ਨੂੰ, ਬੈਠਣਗੇ ਮਿਲ ਬੈਠ ਕੇ।
ਆਪਸ 'ਚ ਡਿਸਕਸ਼ਨ ਹੋਊਗਾ, ਡੈਲੀਗੇਸ਼ਨ ਜਿਹੜੇ ਆਏ ਨੇ, ਬ੍ਰੇਨਸਟਾਰਮਿੰਗ ਚੋਂ ਕੁਝ ਨਾ ਕੁਝ ਨਿਕਲੂਗਾ। ਹਰ ਚੀਜ਼ ਦਾ ਅੱਜ ਤਰੀਕਾ ਬਦਲ ਗਿਆ। ਇੱਕੋ ਫਸਲ ਨੂੰ ਬੀਜਣ ਦੇ ਚਾਰ ਚਾਰ ਤਰੀਕੇ ਆ ਗਏ, ਇੱਕੋ ਫਸਲ ਨੂੰ ਪਾਣੀ ਦੇਣ ਦੇ ਚਾਰ ਚਾਰ ਤਰੀਕੇ ਆ ਗਏ, ਇੱਕੋ ਫਸਲ ਤੇ ਸਪਰੇਅ ਕਰਨੀ ਆ ਉਹਦੇ ਚਾਰ ਚਾਰ ਤਰੀਕੇ ਆ ਗਏ, ਡਰੋਨ ਟੈਕਨੋਲੋਜੀ ਆ ਗਈ, ਏ ਆਈ ਆ ਗਿਆ। ਆ ਸਾਨੂੰ ਆਪਣਾ ਮਾਈਂਡਸੈਟ ਬਦਲਣਾ ਪਊਗਾ। ਇਹ ਤਾਂ ਸ਼ੁਕਰ ਹੈ ਹੁਣ ਥੋੜਾ ਜਿਹਾ ਯੂਨੀਵਰਸਿਟੀਆਂ, WhatsApp ਆ ਗਿਆ, ਮੇਲੇ ਲੱਗਣ ਲੱਗ ਗਏ, ਪੀਏਯੂ ਜਿਹੜੀ ਹੈ ਉਹ ਦੱਸ ਦਿੰਦੀ ਹੈ ਕਿ ਕਿਹੜੀ ਫਸਲ।